ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀਆਂ ਦਾ ਪਵਿੱਤਰ ਜਨਮ ਦਿਹਾੜਾ ਹੈ। ਬਡਰੁੱਖਾਂ ਉਹਨਾਂ ਦਾ ਆਪ ਦਾ ਨਾਨਕਾ ਪਿੰਡ ਸੀਗਾ, ਜਿੱਥੇ ਹਰ ਸਾਲ ਬੜੇ ਧੂਮ-ਧਾਮ ਦੇ ਨਾਲ ਇਹ ਪਵਿੱਤਰ ਦਿਹਾੜਾ ਮਨਾਇਆ ਜਾਂਦਾ ਹੈ। ਸੋ ਅੱਜ ਅਸੀਂ ਵੀ ਸਾਰੀ ਸੰਗਤ ਇਹ ਪਵਿੱਤਰ ਦਿਹਾੜਾ ਮਨਾਉਣ ਦੇ ਲਈ ਪਹੁੰਚੇ ਹਾਂ ਔਰ ਉਚੇਚੇ ਤੌਰ ਤੇ ਜਿਹੜੇ ਪ੍ਰੋਜੈਕਟ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਪਏ ਸੀਗੇ, ਇੱਕ ਬਹੁਤ ਲੰਬੇ ਸਮੇਂ ਤੋਂ ਡਿਮਾਂਡ ਸੀਗੀ ਸਾਰੇ ਗਲੀ ਮੁਹੱਲੇ ਵਾਲਿਆਂ ਦੀ, ਨਗਰ ਨਿਵਾਸੀਆਂ ਦੀ, ਸੜਕ ਦਾ ਕੰਮ ਸੀਗਾ, ਉਹ ਵੀ ਕੰਪਲੀਟ ਹੋਇਆ। ਇੱਕ ਤਕਰੀਬਨ 35.5 ਲੱਖ ਰੁਪਏ ਦੀ ਲਾਗਤ ਦੇ ਨਾਲ ਪਿੰਡ ਦੇ ਵਿੱਚ ਖੇਡ ਸਟੇਡੀਅਮ ਹੈ ਜਿਹੜਾ, ਉਹ ਵੀ ਅੱਜ ਨੀਂਹ ਪੱਥਰ ਰੱਖਿਆ, ਬੜੀ ਜਲਦੀ ਉਹ ਵੀ ਤਿਆਰ ਹੋ ਜਾਏਗਾ। ਤੇ ਹੋਰ ਵੀ ਜੋ ਵੀ ਕੰਮ ਇਸ ਨਗਰ ਦੇ ਬਕਾਇਆ ਰਹਿੰਦੇ ਨੇ, ਉਹ ਸਰਪੰਚ ਸਾਹਿਬ ਨੂੰ ਮੈਂ ਸਾਰੀ ਸੰਗਤ ਨੂੰ ਕਿਹਾ ਕਿ ਉਹ ਪਹਿਲ ਦੇ ਆਧਾਰ ਦੇ ਉੱਪਰ ਕਰਾ ਕੇ ਦਿੱਤੇ ਜਾਣਗੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜੀ ਉਹ ਸ਼ਖਸੀਅਤ ਸੀਗੇ ਜਿਹੜੇ ਕਿ ਆਨ ਬਾਨ ਸ਼ਾਨ ਸੀ ਪੰਜਾਬ ਦੀ, ਕੌਮ ਦੀ, ਪੂਰੇ ਦੇਸ਼ ਦੀ। ਤੇ ਉਹਨਾਂ ਤੋਂ ਅਸੀਂ ਅੱਜ ਵੀ ਸੇਧ ਲੈ ਕੇ, ਉਹਨਾਂ ਤੋਂ ਸਿੱਖਿਆਵਾਂ ਲੈ ਕੇ ਅੱਜ ਰਾਜ ਭਾਗ ਕਿਹੋ ਜਿਹੇ ਹੋਣੇ ਚਾਹੀਦੇ ਨੇ, ਸਾਰਾ ਪੰਜਾਬ ਹੈ ਜਿਹੜਾ ਉਹ ਚੱਲਦਾ। ਸੋ ਬੜੇ ਅਸੀਂ ਦੇਣਦਾਰ ਹਾਂ ਇਸ ਪਵਿੱਤਰ ਧਰਤੀ ਦੇ।
ਸਰ, ਸਾਈਨਡ ਨੂੰ ਲੈ ਕੇ ਕੀ ਸਟੈਂਡ ਹੈ ਸਰਕਾਰ ਦਾ?
ਸਰਕਾਰ ਦਾ ਸਟੈਂਡ ਬੜਾ ਸਪਸ਼ਟ ਸੀਗਾ, ਹੈਗਾ ਤੇ ਰਹੂਗਾ, ਸਰਕਾਰ ਦਾ ਵੀ, ਆਮ ਆਦਮੀ ਪਾਰਟੀ ਦਾ ਵੀ, ਸਮੁੱਚੇ ਪੰਜਾਬ ਦਾ, ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਧਰਤੀ ਦੇ ਉੱਪਰ ਬਣੀ ਹੈ, ਪੰਜਾਬ ਦੀ ਧਰੋਹਰ ਹੈ ਔਰ ਇਹਦੇ ਨਾਲ ਕਿਸੇ ਵੀ ਤਰੀਕੇ ਦੀ ਛੇੜਛਾੜ ਜਿਹੜੀ ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਸਰ, 250 ਕਰੋੜ ਰੁਪਇਆ ਪੈਂਡਿੰਗ ਪਿਆ, ਉਹ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਦਾ ਸੈਨੇਟ ਵੱਲ।
ਇਹ ਅੱਜ ਪਹਿਲੀ ਵਾਰੀ ਮੀਡੀਆ ਦੇ ਜ਼ਰੀਏ ਇਹ ਗੱਲਾਂ ਸੁਣਨ ਨੂੰ ਮਿਲੇ ਨੇ। ਅੱਜ ਤੱਕ ਤਾਂ ਕਦੇ ਪੰਜਾਬ ਸਰਕਾਰ ਕੋਲ 3.5 ਸਾਲ ਹੋ ਗਏ, ਐਟਲੀਸਟ ਮੇਰੇ ਨੋਟਿਸ ਦੇ ਵਿੱਚ ਨਹੀਂ ਆਈ ਇਹ ਗੱਲ ਕਿ ਜਿਹੜੇ ਤੁਸੀਂ 250 ਕਰੋੜ ਦੇ ਉਹਨਾਂ ਨੇ ਕੱਲ ਸ਼ਾਇਦ ਪੀਸੀ ਕੀਤੀ ਹੈ। ਸਵਾਲ ਇਹ ਹੈ ਕਿ ਪੈਸਿਆਂ ਦੀ ਗੱਲ ਨਹੀਂ ਹੈਗੀ, ਉਹ ਤਾਂ ਜਿਹਦੇ ਜਿਹਦੇ ਕੰਨੀ ਨਿਕਲਦੇ ਹੋਣਗੇ ਜਾਂ ਦੇਣੇ ਹੋਣਗੇ ਜਾਂ ਲੈਣੇ ਹੋਣਗੇ, ਉਹ ਜਿਵੇਂ ਕਹਿੰਦੇ ਨੇ ਲੇਖਾ ਜੋਖਾ ਮਾਵਾਂ ਧੀਆਂ ਦਾ, ਜੇ ਪੰਜਾਬ ਯੂਨੀਵਰਸਿਟੀ ਵੱਲ ਕੀ ਕਿਸੇ ਵੀ ਸੰਸਥਾ ਵੱਲ ਕੇਂਦਰ ਦੇ ਜਾਂ ਪੰਜਾਬ ਦੇ ਜਾਂ ਕਿਸੇ ਹੋਰ ਸਟੇਟ ਦੇ ਬਕਾਏ ਨੇ, ਉਹ ਤਾਂ ਆ ਜਾਣਗੇ। ਪਰ ਸਵਾਲ ਇਹ ਹੈ ਕਿ ਜੋ ਉਸ ਸੰਸਥਾ ਦੀ ਮੁੱਢਲਾ ਜੋ ਉਹਨੂੰ ਮੈਨੇਜ ਕਰਨ ਦਾ ਸਿਸਟਮ ਸੀਗਾ, ਇੱਕ ਇਲੈਕਟਿਡ ਸਿਸਟਮ ਸੀ ਸੈਨੇਟ ਔਰ ਸਿੰਡੀਕੇਟ ਦੇ ਜ਼ਰੀਏ, ਉਹਦੇ ਵਿੱਚ ਜੇ ਕੇਂਦਰ ਸਰਕਾਰ ਹੇਰਾ ਫੇਰੀਆਂ ਕਰਨ ਦੀ, ਧੱਕਾ ਕਰਨ ਦੀ ਕੋਸ਼ਿਸ਼ ਕਰੂਗੀ, ਇਲੈਕਟਿਡ ਮੈਂਬਰਸ ਨੂੰ ਛੱਡ ਕੇ ਆਪਦੇ ਹੱਥ ਠੋਕਿਆਂ ਨੂੰ ਅਪਾਇੰਟ ਕਰਦੇ ਔਰ ਢਾਹ ਲਾ ਦੇ ਯੂਨੀਵਰਸਿਟੀ ਦੀ ਆਣ ਬਾਣ ਸ਼ਾਨ ਨੂੰ, ਉਹ ਮਨਜ਼ੂਰ ਨਹੀਂ ਹੋਏਗਾ। ਪੈਸਿਆਂ ਦਾ ਕੀ ਚੱਕਰ ਹੈ? ਪੈਸੇ ਤਾਂ ਸਰਕਾਰ ਦੇ ਪੈਸੇ ਨੇ, ਕੇਂਦਰ ਵਾਲੀ ਵੀ ਤੇ ਪੰਜਾਬ ਵਾਲੀ ਤੇ ਯੂਨੀਵਰਸਿਟੀ ਵੀ ਪੰਜਾਬ ਦੇ ਲੋਕਾਂ ਦੀ ਹੈ। ਉਹ ਜੇ ਕਿਸੇ ਦੇ ਲੈਣੇ ਦੇਣੇ ਹੋਣਗੇ, ਉਹ ਤਾਂ ਹੋ ਜਾਣਗੇ।
ਸਰ, ਹੁਣ ਤੱਕ ਕਿੰਨੇ ਪੈਸੇ ਦਾ ਕੰਮ ਹੋ ਚੁੱਕਾ ਬਡਰੁੱਖਾਂ ਵਿੱਚ ਜੀ?
ਦੇਖੋ, ਇਸ ਤਰ੍ਹਾਂ ਕਿ ਇਹ ਤਾਂ ਚਲੋ ਬਹੁਤੀ ਅਮਰੀਕਾ ਜਾਣ ਦੀ ਲੋੜ ਨਹੀਂ, ਪਰ ਮੈਨੂੰ ਜੋ ਜੋ ਵੀ ਕੋਈ ਹੁਕਮ ਲੱਗਿਆ ਪਿੰਡ ਵੱਲੋਂ, ਸਾਰੇ ਸਾਥੀਆਂ ਵੱਲੋਂ, ਮੇਰੀ ਕੋਸ਼ਿਸ਼ ਰਹੀ ਹੈ ਕਿ ਉਹ ਕੰਮ ਨੇ ਜਿਹੜੇ ਉਹ ਪਹਿਲ ਦੇ ਆਧਾਰ ਦੇ ਉੱਪਰ ਕਰ ਦਿੱਤੇ ਜਾਣ। ਸਵਾਲ ਕਿੰਨੇ ਪੈਸਿਆਂ ਦਾ ਨਹੀਂ ਹੈਗਾ। ਮੈਂ ਤਾਂ ਇਹ ਕਹਿੰਦਾ ਵੀ ਜਿੰਨੇ ਵੀ ਪੈਸੇ ਲੱਗੇ ਨੇ ਉਹ ਲੋਕਾਂ ਦੇ ਪੈਸੇ ਨੇ ਤੇ ਲੋਕਾਂ ਦੇ ਵਿੱਚ ਰੁਪਈਏ ਦਾ ਸਵਾ ਕਰਕੇ ਲੱਗ ਜੇ, ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ।